ਜਿਵੇਂ ਆਪਣੇ ਪਸ਼ੂ ਸੂ ਪੈਂਦੇ ਨੇ ਤੇ ਪਸ਼ੂ ਦੀ ਆਪਾਂ ਨੂੰ ਉਡੀਕ ਜੇਰ ਦੀ ਕਰਨੀ ਪੈਂਦੀ ਆ। ਜੇ ਪਸ਼ੂ ਸ਼ਾਮ ਟਾਈਮ ਸੂਵੇ, ਮਤਲਬ ਚਾਹੇ ਠੰਡ ਆ ਚਾਹੇ ਗਰਮੀ ਆ, ਗਰਮੀਆਂ 'ਚ ਆਪਾਂ ਏਸੀ ਥੱਲਿਓਂ ਉੱਠ ਕੇ ਕੋਈ ਵੀ ਪਰਿਵਾਰ ਦਾ ਮੈਂਬਰ ਨਹੀਂ ਤਿਆਰ ਹੁੰਦਾ ਵੀ ਮੱਝ ਨੂੰ ਦੇਖੇ, ਹੈਂ। ਉਹਦੇ ਵਿੱਚ ਕੀ ਹੁੰਦਾ, ਸਾਂਝੀ ਸੀਰੀ ਨਹੀਂ ਦੇਖਦੇ, ਉਹ ਵੀ ਆਪਦੇ ਪੱਖੇ ਕੂਲਰ ਲਾ ਕੇ ਸੌਂ ਜਾਂਦੇ ਨੇ। ਕੀ ਹੁੰਦਾ, ਪਸ਼ੂ ਉਹ ਜ਼ੋਰ ਮਾਰਦਾ ਤੇ ਜ਼ੋਰ ਮਾਰਨ ਦੇ ਨਾਲ ਜੇਰ ਨਹੀਂ ਪੈਂਦੀ, ਜੇਰ ਨੂੰ ਜ਼ਿਆਦਾ ਟਾਈਮ ਹੋ ਜਾਂਦਾ, ਕਈ ਕਿਸਮ ਦੀਆਂ ਪਸ਼ੂ ਨੂੰ ਇਨਫੈਕਸ਼ਨਾਂ ਹੋ ਜਾਂਦੀਆਂ ਨੇ। ਕਿ ਅੱਜ ਕੱਲ੍ਹ ਪਸ਼ੂਆਂ ਦੇ ਵਿੱਚ ਉਹ ਜਾਨਾਂ ਹੈ ਨਹੀਂ, ਨਾ ਹੀ ਅਸੀਂ ਉਹ ਖੁਰਾਕਾਂ ਪਾਉਂਦੇ ਹਾਂ, ਇਹ ਨਾ ਹੀ ਇੰਨੀ ਕੋਈ ਪਾ ਸਕਦਾ ਕਿ ਮਹਿੰਗਾਈ ਓ ਇੰਨੀ ਆ, ਦੁੱਧ ਪਸ਼ੂਆਂ ਹੇਠ ਓਨੇ ਹੈ ਨਹੀਂ ਗੇ। ਤੁਹਾਨੂੰ ਦੁੱਧ ਵਧਾਉਣ ਦਾ ਵੀ ਤਰੀਕਾ ਦੱਸਾਂਗੇ, ਸਾਰਾ ਕੁਝ ਦੱਸਾਂਗੇ। ਤੁਸੀਂ ਮੇਰੀ ਵੀਡੀਓ ਹੁਣ ਮੈਂ ਪਸ਼ੂਆਂ ਤੇ ਪਾਇਆ ਕਰੂੰਗੀ, ਕਿਉਂ ਮੈਨੂੰ ਮਤਲਬ ਸਰਦਾਰ ਸਾਹਿਬ ਕਹਿੰਦਾ ਵੀ ਆਪਾਂ ਕੋਲ ਤਾਂ ਇੰਨੇ ਪਸ਼ੂਆਂ ਬਾਰੇ ਹੈਗੇ ਨੁਕਤੇ, ਤੂੰ ਨਾਲ ਪਸ਼ੂਆਂ ਦਾ ਵੀ ਪਾਇਆ ਕਰ। ਕਿਉਂ ਆਪਾਂ ਜੱਦੀ ਪੁਸ਼ਤੀ ਵਪਾਰੀ ਆਂ, ਆਪਣੀ ਚੌਥੀ ਪੀੜ੍ਹੀ ਵਪਾਰੀਆਂ ਦੀ ਚੱਲਦੀ ਹੈ। ਵਪਾਰੀ ਕਦੇ ਡਾਕਟਰ ਕੋਲ ਨਹੀਂ ਛੇਤੀ ਛੇਤੀ ਜਾਂਦੇ, ਇਹ ਐਂਡ 'ਚ ਜਾਂਦੇ ਨੇ ਜਦੋਂ ਇਹਨਾਂ ਦੇ ਫਾਰਮੂਲੇ ਫੇਲ ਹੋ ਜਾਂਦੇ ਨੇ। ਤੇ ਪਹਿਲਾਂ ਇਹ ਸਾਰੇ ਆਪਦੇ ਫਾਰਮੂਲਿਆਂ ਨਾਲ ਹੀ ਪਸ਼ੂ ਨੂੰ ਠੀਕ ਕਰਦੇ ਨੇ। ਤੇ ਰਹੀ ਅੱਜ ਜਿਹੜਾ ਪਸ਼ੂ ਦੀ ਜੇਰ ਪੈਣ ਤੋਂ ਬਾਅਦ, ਪਸ਼ੂ ਨੂੰ ਸੂਣ ਤੋਂ ਬਾਅਦ, ਸੌਰੀ, ਪਸ਼ੂ ਜਦੋਂ ਸੂੰਦਾ ਜੇਰ ਨੂੰ ਬਹੁਤ ਟਾਈਮ ਲੈ ਜਾਂਦਾ। ਸਾਨੂੰ ਸਾਰਿਆਂ ਨੂੰ ਹੁੰਦਾ ਵੀ ਜੇਰ ਛੇਤੀ ਪਵੇ ਤੇ ਅਸੀਂ ਵਿਹਲੇ ਹੋਈਏ, ਕਿ ਓਨਾ ਚਿਰ ਆਪਾਂ ਵਿਹਲੇ ਨਹੀਂ ਹੋ ਸਕਦੇ। ਉਹਦੇ ਲਈ ਤੁਹਾਨੂੰ ਕਾਰਗਿਲ ਇੰਨੀ ਵਧੀਆ ਇੱਕ ਆਈਟਮ ਦੱਸਦੇ ਆ ਅੱਜ, ਜਿਹੜੀ ਹਰ ਇੱਕ ਮੈਡੀਕਲ ਤੋਂ ਮਿਲਦੀ ਆ। ਤੁਸੀਂ ਉਹ ਇੱਕ ਸ਼ੀਸ਼ੀ ਪਸ਼ੂ ਨੂੰ ਪਿਆ ਦੇਣੀ ਆ ਜੇਰ ਪੈਣ ਤੋਂ ਪਹਿਲਾਂ। ਦੇਖੋ, ਤੁਹਾਨੂੰ ਇਹਦਾ ਨੰਬਰ ਸਕਰੀਨ ਤੇ ਆਉਂਦਾ ਜਾਂ ਫਿਰ ਨੇੜੇ ਹੋ ਕੇ ਦਿਖਾਵਾਂ। ਇਹ ਦੇਖੋ ਧਿਆਨ ਦੇ ਨਾਲ, ਹੌਲੀ ਹੌਲੀ ਦਿਖਾਉਣੀ ਆ ਮੈਂ। ਇਹ ਸ਼ੀਸ਼ੀ ਆ, ਇਹ ਇੱਕ ਪਿਆ ਦੇਣੀ ਆ। ਇੱਕ ਪਿਆਉਣ ਦੇ ਨਾਲ ਪਸ਼ੂ ਦੀ ਜੇਰ ਅੱਧਾ ਪੌਣੇ ਦੇ ਘੰਟੇ ਦੇ ਅੰਦਰ ਦਲ ਦੇ ਕੇ ਪੈ ਜਾਂਦੀ ਹੈ 1 ਮਿੰਟ ਵਿੱਚ ਦੀ। ਦੇਖੋ, ਇਹ ਬਹੁਤ ਵਧੀਆ ਚੀਜ਼ ਆ। ਤੇ ਬਾਕੀ ਤੁਹਾਨੂੰ ਹੋਰ ਵੀ ਬਹੁਤ ਦੇਸੀ ਨੁਕਤੇ ਨੇ ਸਾਡੇ ਕੋਲੇ, ਜਿਵੇਂ ਪਸ਼ੂ ਆਸ ਨਹੀਂ ਰਹਿੰਦਾ ਜਾਂ ਪਸ਼ੂ ਆਸ ਹੋ ਕੇ 1-2 ਮਹੀਨੇ ਬਾਅਦ ਬੱਚਾ ਸਿੱਟ ਦਿੰਦਾ ਜਾਂ ਪਸ਼ੂ ਦੁੱਧ ਨਹੀਂ ਵੱਧਦਾ, ਉਹ ਵੀ ਤੁਹਾਨੂੰ ਨੁਕਤੇ ਦੱਸਾਂਗੇ। ਦੇਖੋ, ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣ ਲਈ ਵੀਡੀਓ ਤੇ ਲਾਈਕ ਕਰ ਦਿਓ, ਫੋਲੋ ਕਰ ਦਿਓ ਤੇ ਵੀਡੀਓ ਪੂਰੀ ਸੁਣਿਆ ਕਰੋ। ਧੰਨਵਾਦ ਜੀ ਤੁਹਾਡਾ। ਵੀਡੀਓ ਨੂੰ ਜੇ ਚੰਗੀ ਲੱਗੀ।